ਸਾਡੇ ਕੋਲ ਸਾਰੇ ਪ੍ਰੂਫ ਨੇ, ਅਸੀਂ ਕਦੇ ਨਹੀਂ ਕਰਦੇ ਕੁਛ ਵੀ, ਅਸੀਂ ਸਿਰਫ ਬੋਲੇ ਕਰਨੇ ਆ। ਜਦੋਂ ਇਹ ਸਾਰੇ ਪ੍ਰੂਫ ਦੇ ਕਰਨੇ ਆ ਕਿ ਪੈਸਾ ਲੋਨ ਲੈ ਕੇ ਮਕਾਨ ਇੰਨੇ ਦਿਨ ਦੇ ਧੱਕੇ ਖਾਏ ਹੋਏ ਅਸੀਂ, ਕਿਉਂ ਨਹੀਂ ਸਾਡੇ ਪ੍ਰੂਫ ਲੈ ਕਰਦੇ?
ADC urban development ਸਾਹਿਬ ਨੇ ਵੀ ਆਪਣੇ ਲੈਵਲ ਤੇ ਕਾਫੀ ਡੈਮੋਲੀਸ਼ਨਸ ਜਿਹੜੀਆਂ ਪਠਾਨਕੋਟ 'ਚ ਕੀਤੀਆਂ ਔਰ ਅੱਗੇ ਵੀ ਜਿੱਥੇ ਜਿੱਥੇ ਕੋਈ ਵੀ ਗਲਤੀ ਹੋਏਗੀ ਜਾਂ ਕਾਨੂੰਨ ਦੀ ਉਲੰਘਣਾ ਹੋਏਗੀ, ਉੱਥੇ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਆਪ ਖੁਦ ਅੰਦਾਜ਼ਾ ਲਗਾ ਸਕਦੇ ਹੋ, ਜਿਹੜਾ ਕਿ ਕਾਨੂੰਨ ਦੀ ਪਰਵਾਹ ਨਹੀਂ ਕਰ ਰਿਹਾ। 8 ਮੁਕੱਦਮੇ ਦਰਜ ਹੋਣ ਦੇ ਬਾਵਜੂਦ ਵੀ ਬਾਰ-ਬਾਰ ਸਮਗਲਿੰਗ ਤੇ ਪੈਡਲਿੰਗ ਕਰ ਰਿਹਾ।
ਸੂਬੇ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ, ਜਿਸ ਨੂੰ ਨਾਮ ਦਿੱਤਾ ਗਿਆ ਹੈ ਯੁੱਧ ਨਸ਼ਾ ਵਿਰੁੱਧ, ਅਤੇ ਇਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਸੌਦਾਗਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਅਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਅਤੇ ਨਸ਼ਾ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾ ਰਿਹਾ ਹੈ। ਦੱਸਦੇ ਚੱਲੀਏ ਕਿ ਪਿਛਲੇ 2 ਮਹੀਨਿਆਂ 'ਚ ਪੁਲਿਸ ਵੱਲੋਂ ਵੱਡੇ ਪੱਧਰ ਤੇ ਨਸ਼ਾ ਬਰਾਮਦ ਕੀਤਾ ਗਿਆ ਹੈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਹੁਣ ਇਹਨਾਂ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਜਾਇਦਾਦ ਜ਼ਬਤ ਕਰ ਉਸ ਨੂੰ ਤੋੜਿਆ ਜਾ ਰਿਹਾ ਹੈ। ਅਤੇ ਅਜਿਹਾ ਹੀ ਕੁਝ ਪਠਾਨਕੋਟ ਦੀਆਂ ਵੱਖ-ਵੱਖ ਥਾਵਾਂ ਤੇ ਵੇਖਣ ਨੂੰ ਮਿਲਿਆ, ਜਿੱਥੇ ਨਸ਼ੇ ਦੇ ਕਾਰੋਬਾਰ 'ਚ ਸੰਲਿਪਤ ਦੋ ਸੌਦਾਗਰਾਂ ਦੀਆਂ ਇਮਾਰਤਾਂ ਨੂੰ ਨਗਰ ਨਿਗਮ ਅਤੇ ਪੁਲਿਸ ਦੀ ਟੀਮ ਵੱਲੋਂ ਮੈਜਿਸਟ੍ਰੇਟ ਦੀ ਅਗਵਾਈ ਹੇਠ ਤੋੜਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਿਊਟੀ ਮੈਜਿਸਟ੍ਰੇਟ ਨੇ ਦੱਸਿਆ ਕਿ ਉਹਨਾਂ ਦੀ ਡਿਊਟੀ ਲੱਗੀ ਸੀ ਇਹਨਾਂ ਇਮਾਰਤਾਂ ਨੂੰ ਤੁੜਵਾਉਣ ਦੀ। ਉਹਨਾਂ ਦੱਸਿਆ ਕਿ ਇਹ ਇਮਾਰਤ ਉਹਨਾਂ ਲੋਕਾਂ ਦੀਆਂ ਹਨ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਸੀ। ਹੋਰ ਕੀ ਕੁਝ ਕਹਿਣਾ ਹੈ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਨਹੀਂ ਨਹੀਂ, ਜੋ ਕਾਨੂੰਨ ਦਾ ਪ੍ਰੋਸੈਸ ਹੈ, ਜੇ ਕੋਈ ਚੀਜ਼ ਇਲੀਗਲ ਹੈ, ਉਹਦੇ ਤੇ ਸਟੈਪ ਬਾਈ ਸਟੈਪ ਜਿਹੜਾ ਕੀਤਾ ਜਾਂਦਾ। ਜੇ ਅੱਗੇ ਵੀ ਕੋਈ ਵਾਇਲੇਸ਼ਨਸ ਹੋਰ ਵੀ ਲੱਭਦੀਆਂ ਤੇ ਉਹਨਾਂ ਤੇ ਵੀ ਜੇ ਕਾਰਪੋਰੇਸ਼ਨ ਜੋ ਜੋ ਐਕਸ਼ਨ ਲਏਗੀ, ਉਹਦੇ ਵਿੱਚ ਜਿਹੜਾ ਪੂਰੇ ਪ੍ਰਸ਼ਾਸਨ ਵੱਲੋਂ ਸਾਥ ਦਿੱਤਾ ਜਾਏਗਾ।
ਸਰ, ਇਸ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਹੋਰ ਵੀ ਜਗ੍ਹਾ ਤੇ, ਕਈ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਗੈਰ ਬਿਲਡਿੰਗਾਂ ਜਿਹੜੀਆਂ ਲਗਾਤਾਰ ਤਿਆਰ ਹੋ ਰਹੀਆਂ, ਕਾਰਪੋਰੇਸ਼ਨ ਵੱਲੋਂ ਨੋਟਿਸ ਵੀ ਲਗਾਇਆ ਜਾ ਰਿਹਾ, ਪਰ ਫਿਰ ਕੰਮ ਸ਼ੁਰੂ ਹੈਗਾ।
ਕਾਫੀ ਮਲਟੀਪਲ ਜਿਹੜੀਆਂ ਡੈਮੋਲੀਸ਼ਨਸ, ਜਿੰਨਾ ਕਿ ਅਸੀਂ ਵੀ ਨਿਊਜ਼ਪੇਪਰਸ ਪੜ੍ਹਦੇ ਰਹੀਦਾ, ਕਾਫੀ ਜਿਹੜੀ ਹੈ ਡੈਮੋਲੀਸ਼ਨਸ ਕਾਰਪੋਰੇਸ਼ਨ ਵੱਲੋਂ ਵੀ ਆਪਣੇ ਲੈਵਲ ਤੇ ਔਰ ADC urban development ਸਾਹਿਬ ਨੇ ਵੀ ਆਪਣੇ ਲੈਵਲ ਤੇ ਕਾਫੀ ਡੈਮੋਲੀਸ਼ਨਸ ਜਿਹੜੀਆਂ ਪਠਾਨਕੋਟ 'ਚ ਕੀਤੀਆਂ ਔਰ ਅੱਗੇ ਵੀ ਜਿੱਥੇ ਜਿੱਥੇ ਕੋਈ ਵੀ ਗਲਤੀ ਹੋਏਗੀ ਜਾਂ ਕਾਨੂੰਨ ਦੀ ਉਲੰਘਣਾ ਹੋਏਗੀ, ਉੱਥੇ ਕਾਰਵਾਈ ਕੀਤੀ ਜਾਵੇਗੀ।
ਦੇਖੋ, ਕੱਲ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ demolition order for law and order ਬਰਾਮਦ ਹੋਏ ਸੀਗੇ।
ਉਹਨਾਂ ਦੇ ਮੱਦੇਨਜ਼ਰ ਅਸੀਂ ਜਿਹੜੀ ਹੈਗੀ ਆ ਫॉर ਲਾਅ ਐਂਡ ਆਰਡਰ ਇੱਥੇ ਜਿਹੜੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਆ। ਜ਼ਿਲ੍ਹਾ ਪ੍ਰਸ਼ਾਸਨ, ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਹੈਗੇ ਆ, ਇਹ ਉਹਨਾਂ ਨੇ ਨਿਸ਼ਾਨਦੇਹੀ ਕੁਝ ਪ੍ਰਾਪਰਟੀਆਂ ਦੀ ਕੀਤੀ ਸੀ, ਜਿਨ੍ਹਾਂ ਦੇ ਵਿੱਚ ਇਲੀਗਲ ਇਨਕਰੋਚਮੈਂਟ ਤੇ ਇਲੀਗਲ ਉੱਥੇ ਬਿਲਡਿੰਗਾਂ ਦੀ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਉੱਥੇ ਇਮਾਰਤ ਸਾਜ਼ੀ ਕੀਤੀ ਗਈ ਸੀਗੀ। ਇਹਦੇ ਮੱਦੇਨਜ਼ਰ ਜਦੋਂ ਵੀ ਸਾਡੇ ਕੋਲ ਕੋਈ ਇਲੀਗਲ ਬਿਲਡਿੰਗ ਦੀ ਡੈਮੋਲੀਸ਼ਨ ਵਾਸਤੇ ਆਰਡਰਸ ਆਉਂਦੇ ਆ, ਤੇ ਫਸਟ ਆਫ ਆਲ ਅਸੀਂ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਦੇ ਆ। ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਨ ਤੋਂ ਪਾਇਆ ਗਿਆ ਕਿ ਇਸ ਦੇ ਖਿਲਾਫ ਮਲਟੀਪਲ ਬਹੁਤ ਸਾਰੇ ਮੁਕੱਦਮੇ ਨਾਰਕੋਟਿਕਸ ਦੇ ਦਰਜ ਆ। ਔਰ ਇੱਥੋਂ ਤੱਕ ਨਹੀਂ, ਇਹਨੇ ਆਪਣੇ ਜਿਹੜੇ ਹੈਗੇ ਆ ਜਿਹੜੀ ਆ ਘਰ ਹੈਗਾ ਆ, ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਹੈਗਾ ਇੱਥੇ ਇਮਾਰਤ ਬਣਾਈ ਹੋਈ ਆ। ਔਰ ਇਹਦਾ ਡੈਮੋਲੀਸ਼ਨ ਆਰਡਰ ਅੱਜ ਆਉਣ ਦੇ ਉੱਤੇ ਜਿਹੜੀ ਹੈਗੀ ਆ ਪੁਲਿਸ ਫੋਰਸ ਲਗਾਈ ਗਈ ਸੀ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬ ਪਠਾਨਕੋਟ ਤੇ ਸਾਡੀ ਹੋਰ ਪੁਲਿਸ ਦੇ ਅਧਿਕਾਰੀ ਜਿਹੜੇ ਇੱਥੇ ਆਏ ਸੀਗੇ। ਡੈਮੋਲੀਸ਼ਨ ਪ੍ਰੋਸੈਸ ਜਿਹੜਾ ਹੈਗਾ ਆ, ਇਹ ਜਿਹੜੀ ਗੈਰ ਕਾਨੂੰਨੀ ਇਮਾਰਤ ਬਣਾਈ ਗਈ ਉਹਦਾ ਚੱਲ ਰਿਹਾ ਹੈਗਾ।
ਸਰ, ਕਿੰਨੇ ਮਾਮਲੇ ਦਰਜ ਹੈਗੇ ਦੋਵੇਂ?
ਇਹਨਾਂ ਉੱਤੇ ਮਲਟੀਪਲ ਮੁਕੱਦਮੇ ਦਰਜ ਨੇ। ਇੱਕ ਇੱਕ ਦੇ ਉੱਤੇ 6 ਤੋਂ ਵੱਧ ਮੁਕੱਦਮੇ ਦਰਜ ਨੇ, ਇੱਕ ਦੇ 8 ਤੋਂ ਵੱਧ ਮੁਕੱਦਮੇ ਦਰਜ ਨੇ। ਸੋ ਤੁਸੀਂ ਆਪ ਖੁਦ ਅੰਦਾਜ਼ਾ ਲਗਾ ਸਕਦੇ ਹੋ, ਜਿਹੜਾ ਕਿ ਕਾਨੂੰਨ ਦੀ ਪਰਵਾਹ ਨਹੀਂ ਕਰ ਰਿਹਾ, 8 ਮੁਕੱਦਮੇ ਦਰਜ ਹੋਣ ਦੇ ਬਾਵਜੂਦ ਵੀ ਬਾਰ-ਬਾਰ ਸਮਗਲਿੰਗ ਤੇ ਪੈਡਲਿੰਗ ਕਰ ਰਿਹਾ, ਸੋ ਉਹ ਆਪਣੀ ਜਿਹੜੀ ਹੈਗੀ ਆ ਗੈਰ ਕਾਨੂੰਨੀ ਤਰੀਕੇ ਨਾਲ ਇਮਾਰਤ ਜਾਂ ਉਹਦਾ ਵਾਧਾ ਕਰਨਾ ਜਾਂ ਉਹਦੇ ਗੈਰ ਕਾਨੂੰਨੀ ਜਗ੍ਹਾ ਉੱਤੇ ਬਣਾਉਣਾ, ਤੇ ਉਹ ਕਿੰਨਾ ਕੁ ਕਹਿਣੇਕਾਰ ਹੋਏਗਾ। ਇਹ ਜਿਹੜੀ ਡੈਮੋਲੀਸ਼ਨ ਆ, ਇਹ ਪ੍ਰਸ਼ਾਸਨ ਦੇ ਜਿਹੜੇ ਸਾਨੂੰ ਆਰਡਰ ਆਉਂਦੇ ਉਹਦੇ ਮੁਤਾਬਕ ਕੀਤੀ ਜਾਂਦੀ ਹੈ।